ਜੀ, ਕਵਲਜੀਤ ਸਿੰਘ ਆ। ਆਪਾਂ ਇੱਥੇ ਅੱਜ ਤਨਖਾਹਾਂ ਦੇ ਮਸਲੇ 'ਤੇ ਸਾਰੇ ਇਕੱਠੇ ਹੋਏ ਆ ਜੀ। ਸਾਨੂੰ ਪਿਛਲੇ ਚਾਰ ਮਹੀਨਿਆਂ ਤੋਂ ਜੱਦੋ-ਜੋਰੀ ਨਾਲ ਤਨਖਾਹ ਜਿਹੜੀ ਆ ਉਹ ਮਿਲਦੀ ਨਹੀਂ ਪਈ। ਕੰਮ ਵਰਕ ਸਾਡੇ ਕੋਲ ਲਈ ਜਾਣ ਡੇ ਆ, ਕੰਮ ਸਾਡੇ ਕੋਲ ਕਰਾਈ ਜਾਣ ਡੇ ਆ, ਪਰ ਤਨਖਾਹ ਦੇਣ ਦਾ ਕੋਈ ਵੀ ਨਾਂ ਨਹੀਂ ਲੈਣ ਡਿਆ ਜੀ।
ਕੀ ਵਜ੍ਹਾ ਹੈ, ਤਨਖਾਹ ਕਿਉਂ ਨਹੀਂ ਮਿਲਦੀ?
ਭਾਜੀ, ਇਹਦੇ ਹਰ ਵਾਰੀ ਇਹਨਾਂ ਦਾ ਰੂਲ ਹੋ ਗਿਆ ਕਿ ਦੂਜੇ ਠੇਕੇਦਾਰ ਨੂੰ ਜਿਹੜਾ ਬਿਨਾਂ ਪੁੱਛੇ ਤਨਖਾਹ ਦੇ ਦਿੰਦੇ ਆ ਤੇ ਸਾਡੇ ਵਾਰੀ ਜਿਹੜੀ ਆ ਪੁੱਛ-ਗਿੱਛ ਕਰਦੇ ਆ ਕਿ ਤੁਹਾਡੇ ਬੰਦੇ ਨਹੀਂ ਘੱਟ, ਤੁਹਾਡੇ ਬੰਦੇ ਘੱਟ ਆ, ਫਲਾਣਾ ਢੀਂਗਾ। ਫੰਡ ਸਾਡੇ ਤਾਰਿਆਂ ਨੂੰ ਤਕਰੀਬਨ ਚਾਰ ਚਾਰ ਸਾਲ ਹੋ ਗਏ, ਤਿੰਨ ਸਾਲ ਸਾਲ ਹੋ ਗਏ।
ਬ੍ਰਦਰ, ਕਿਹੜੇ ਸਫਾਈ ਕਰਮਚਾਰੀ ਆ ਤੇ ਕਿੰਨੀ ਦੇਰ ਤੋਂ ਤਨਖਾਹਾਂ ਨਹੀਂ ਮਿਲੀਆਂ?
ਆਪਾਂ ਵੀ ਜੀ ਕੇਪੀ ਇੰਟਰਪ੍ਰਾਈਜ਼ਰ 'ਚ ਲੱਗੇ ਆ, ਤਕਰੀਬਨ ਚਾਰ ਮਹੀਨੇ ਹੋ ਗਏ ਭਾਜੀ ਤਨਖਾਹ ਮਿਲੀ ਨੂੰ।
ਇਹ ਕੀ ਕੰਮ ਕਰਦੇ ਸਫਾਈ ਕਰਮਚਾਰੀ?
ਇਹ ਵੀਰ ਜੀ ਗਿੱਲਾ ਸੁੱਕਾ ਕੂੜਾ ਲਿਆਉਂਦੇ ਆ ਜੀ ਘਰਾਂ 'ਚੋਂ।
ਅੱਜ ਧਰਨਾ ਲਾਇਆ?
ਹਾਂਜੀ, ਬਿਲਕੁਲ ਜੀ।
ਕਿੰਨਾ ਚਿਰ ਚੱਲੇਗਾ?
ਇਹ ਜੀ ਜਿੱਥੋਂ ਤੱਕ ਸਾਨੂੰ ਤਨਖਾਹ ਨਹੀਂ ਮਿਲਦੀ, ਉੱਥੋਂ ਤੱਕ ਆਪਾਂ ਜਿਹੜਾ ਰੋਸ ਪ੍ਰਦਰਸ਼ਨ ਕਰਾਂਗੇ।
ਕਿੰਨੀ ਦੇਰ ਤੋਂ ਤਨਖਾਹ ਨਹੀਂ ਮਿਲੀ ਤੁਹਾਨੂੰ?
ਸਾਨੂੰ ਚਾਰ ਮਹੀਨੇ ਹੋ ਗਏ ਜੀ, ਤਨਖਾਹ ਨਹੀਂ ਮਿਲੀ ਅਜੇ ਤੱਕ।
ਘਰ ਦਾ ਗੁਜ਼ਾਰਾ ਫਿਰ ਕਿੱਦਾਂ ਚੱਲਦਾ?
ਘਰ ਦਾ ਗੁਜ਼ਾਰਾ ਭਾਜੀ ਵੇਖੋ, ਉਣਹੱਤਰ ਸੌ ਤਨਖਾਹ ਆ ਜੀ ਤੇ ਉਹਦੇ ਨਾਲ ਹੀ ਗੁਜ਼ਾਰਾ ਚੱਲਦਾ ਜੀ। ਫਿਰ ਵੀ ਜਿਹੜੀ ਆ ਸਾਨੂੰ ਚਾਰ ਚਾਰ ਮਹੀਨੇ ਹੋ ਗਏ, ਅਜੇ ਤੱਕ ਤਨਖਾਹ ਨਹੀਂ ਮਿਲੀ ਜੀ।
ਕਿੰਨੀ ਦੇਰ ਦੇ ਬੈਠੇ ਹੋ ਤੇ ਕੋਈ ਆਇਆ ਤੁਹਾਨੂੰ ਇੱਥੇ ਪੁੱਛਣ?
ਹਾਂਜੀ, ਘੰਟਾ ਹੋ ਗਿਆ ਜੀ ਇਹਨੂੰ ਬੈਠੇ ਨੂੰ, ਅਜੇ ਤੱਕ ਕੋਈ ਵੀ ਨੁਮਾਇੰਦਾ ਜਿਹੜਾ ਆ ਇਹਨਾਂ ਵੱਲੋਂ ਨਹੀਂ ਆਇਆ ਗਿਆ ਜੀ।
ਜਨਾਬ।
ਮੇਰਾ ਨਾਮ ਵਿਕਾਸ ਸ਼ਰਮਾ ਜੀ, ਮੈਂ ਸੈਨਟਰੀ ਇੰਸਪੈਕਟਰ।
ਜਿਹੜੇ ਬਾਹਰ ਸਫਾਈ ਕਰਮਚਾਰੀ ਬੈਠੇ ਆ, ਉਹ ਕਹਿ ਰਹੇ ਲਗਾਤਾਰ ਤਿੰਨ ਚਾਰ ਮਹੀਨੇ ਤਨਖਾਹਾਂ ਨਹੀਂ ਮਿਲੀਆਂ।
ਹਾਂਜੀ ਹਾਂਜੀ। ਪਿਛਲੇ ਤਿੰਨ ਮਹੀਨਿਆਂ ਤੋਂ ਸਰ ਇਹਨਾਂ ਦੇ ਜਿਹੜੇ ਠੇਕੇਦਾਰ ਵੱਲੋਂ ਉਹ ਜਿਹੜੇ ਬਿੱਲ ਹੈ ਉਹ ਨਹੀਂ ਪ੍ਰੋਡਿਊਸ ਕੀਤੇ ਗਏ। ਠੀਕ ਹੈ ਜੀ, ਉਹ ਬਿੱਲ ਅਸੀਂ ਮੰਗਵਾ ਰਹੇ ਹਾਂ। ਉਹ ਬਿੱਲ ਮੰਗਵਾ ਕੇ ਤੇ ਅਸੀਂ ਇੱਕ ਦੋ ਦਿਨਾਂ 'ਚ ਇਹਨੇ ਸੈਲਰੀ ਰਿਲੀਜ਼ ਕਰ ਦਿੰਦੇ ਹਾਂ।
ਸਰ, ਠੇਕੇਦਾਰ ਇੰਨੇ ਚਿਰ ਤੋਂ ਬਿੱਲ ਨਹੀਂ ਦੇ ਰਿਹਾ?
ਠੇਕੇਦਾਰ ਦਾ ਸਰ ਕੋਈ ਐਕਚੁਅਲੀ ਕੁਝ ਜਿਹੜੇ ਸ- ਆਪਣੇ ਸਫਾਈ ਸੇਵਕ ਕੰਮ ਕਰਦੇ ਨੇ, ਉਹਨਾਂ ਦਾ ਕੋਈ ਇਸ਼ੂ ਸੀਗਾ। ਠੇਕੇਦਾਰ ਵੱਲੋਂ ਜਿਹੜੀ ਪੁਰਾਣੀ ਸੈਲਰੀਆਂ ਸੀ ਉਹ ਨਹੀਂ ਦਿੱਤੀਆਂ ਜਾ ਰਹੀਆਂ ਸੀ, ਉਹਦੇ ਕਰਕੇ ਠੇਕੇਦਾਰ ਨਾਲ ਥੋੜ੍ਹਾ ਡਿਸਪਿਊਟ ਸੀ। ਉਹ ਠੇਕੇਦਾਰ ਕੋਲ ਬਿੱਲ ਮੰਗਵਾ ਲਏ, ਹੁਣ ਸੈਲਰੀ ਰਿਲੀਜ਼ ਕਰਵਾ ਰਹੇ ਨੇ।
ਸਰ।
ਇਹ ਕਹਿੰਦੇ ਇਹਨਾਂ ਦੇ ਜਿਹੜਾ ਈਪੀਐਫ ਵਗੈਰਾ ਵੀ ਕਹਿੰਦਾ ਸਾਡਾ ਜਮ੍ਹਾਂ ਨਹੀਂ ਹੋਇਆ।
ਹਾਂ, ਉਹ ਮੈਂ ਕਿਉਂਕਿ ਮੇਰੇ ਤੁਹਾਨੂੰ ਪਤਾ ਕਿ ਲਾਸਟ ਦੋ ਮਹੀਨੇ ਤੋਂ ਮੇਰੀ ਇੱਥੇ ਟ੍ਰਾਂਸਫਰ ਹੋਈ ਹੈ। ਉਸ ਤੋਂ ਪਹਿਲਾਂ ਜਿਹੜਾ ਠੇਕੇਦਾਰ ਸੀ, ਉਹਦੇ ਵੱਲੋਂ ਜਿਹੜੇ ਇਹਨਾਂ ਦਾ ਜਿਹੜੇ ਈਪੀਐਫ, ਈਐਸਆਈ ਜਿਹੜੇ ਆ ਉਹ ਜਮ੍ਹਾਂ ਨਹੀਂ ਕਰਵਾਏ ਗਏ।
ਲੇਕਿਨ ਜਦੋਂ ਦਾ ਮੈਂ ਆਇਆ, ਉਹ ਤੋਂ ਬਾਅਦ ਅਸੀਂ ਈਪੀਐਫ ਈਐਸਆਈ ਦੀ ਜਿਹੜੀ ਅਮਾਊਂਟ ਆ, ਉਹ ਕੱਟ ਕੇ ਅਸੀਂ ਠੇਕੇਦਾਰ ਦੇ ਖਾਤੇ 'ਚ ਪਾਉਂਦੇ ਹਾਂ, ਕਿਉਂਕਿ ਜਿਹੜੇ ਇਹਨਾਂ ਦੀ ਈਪੀਐਫ ਈਐਸਆਈ ਦੀ ਅਮਾਊਂਟ ਅਸੀਂ ਆਪ ਜਮ੍ਹਾਂ ਕਰਵਾ ਸਕੀਏ।
ਸਰ, ਅਸੀਂ ਅਧਿਕਾਰੀ ਏਸੀ ਰੂਮ ਜਾਂ ਹੀਟਰ ਰੂਮਾਂ 'ਚ ਬਹਿ ਕੇ ਕੰਮ ਕਰ ਰਹੇ ਹਾਂ।
ਹਾਂਜੀ।
ਉਹ ਜਿਹੜੀ ਲੇਬਰ ਆ, ਉਹ ਡੋਰ ਟੂ ਡੋਰ ਜਾਂਦੀ, ਸਰਦੀ ਹੋਵੇ, ਗਰਮੀ ਹੋਵੇ, ਬਰਸਾਤ ਹੋਵੇ।
ਬਿਲਕੁਲ ਜੀ।
ਫਿਰ ਵੀ ਉਹਨਾਂ ਨਾਲ ਇੰਨੇ ਮਹੀਨੇ ਤਨਖਾਹਾਂ ਰੋਕਣੀਆਂ ਜਾਇਜ਼?
ਸਰ, ਅਸੀਂ ਨਹੀਂ ਰੋਕੀਆਂ ਜੀ। ਠੇਕੇਦਾਰ ਵੱਲੋਂ ਬਿੱਲ ਟਾਈਮ ਸਿਰ ਆਏਗਾ ਤਾਂ ਫਿਰ ਹੀ ਲਗਾਏ।
ਜਿਹਦਾ ਵੀ ਕੋਈ ਕਸੂਰ ਆ, ਉਹ 'ਤੇ ਕਾਰਵਾਈ ਕਿਉਂ ਨਹੀਂ ਹੁੰਦੀ ਸਰ?
ਅਸੀਂ ਕਰ ਰਹੇ, ਕਮਿਸ਼ਨਰ ਸਾਹਿਬ ਨਾਲ ਗੱਲ ਕਰ ਲਈ ਹੈ ਜੀ। ਉਹ ਠੇਕੇਦਾਰ ਨੇ ਅਸੀਂ ਉਹਦੇ ਖਿਲਾਫ ਨੋਟਿਸ ਜਿਹੜਾ ਅਸੀਂ ਜਾਰੀ ਕਰ ਰਹੇ ਹਾਂ ਜੀ।